ਜਿਹੜਾ ਇਹਨਾਂ ਭਈਆਂ ਦੀ ਸਪੋਰਟ ਕਰੇਗਾ, ਉਹ ਵੀ ਨਹੀਂ ਬਖਸ਼ਿਆ ਜਾਵੇਗਾ।
ਇਹਨਾਂ ਭਈਆਂ ਨੇ ਗੰਦ ਪਾਇਆ।
ਜਦੋਂ ਦਾ ਪੰਜਾਬ ਦੀ ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਐਲਾਨ ਹੋਇਆ, ਬਾਹਰਲੀ ਸਟੇਟਾਂ ਦੇ ਲੋਕ, ਖਾਸ ਕਰ ਬਿਹਾਰੀ ਤੇ ਯੂਪੀ ਵਾਲੇ ਇੱਥੋਂ ਚਲੇ ਜਾਣ, ਉਦੋਂ ਦਾ ਹੀ ਪੂਰਾ ਮਾਹੌਲ ਬਦਲ ਗਿਆ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਹਾਲਾਤ ਇੰਨੀ ਤੇਜ਼ੀ ਦੇ ਨਾਲ ਵਿਗੜਨ ਲੱਗ ਜਾਣਗੇ। ਲੋਕ ਰੋਜ਼ ਹੀ ਆਪਣਾ ਸਮਾਨ ਇਕੱਠਾ ਕਰ ਰਹੇ ਨੇ, ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੇ ਵੱਲ ਵਧ ਰਹੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਿਹਾਰੀ ਤੇ ਯੂਪੀ ਵਾਲੇ ਆਪਣੇ ਆਪਣੀ ਸਟੇਟਾਂ ਦੇ ਵਿੱਚ ਵਾਪਸ ਜਾਣ ਲੱਗੇ ਨੇ। ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਮਾਰ ਸਹਿ ਰਿਹਾ ਸੀ। ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਸੀ, ਫਸਲਾਂ ਡੁੱਬ ਗਈਆਂ ਸੀ। ਅਜਿਹੇ ਇਸ ਪਹਿਲੇ ਸੀਜ਼ਨ 'ਚ ਜਦੋਂ ਮਜ਼ਦੂਰਾਂ ਦੀ ਸਭ ਤੋਂ ਵੱਧ ਜ਼ਰੂਰਤ ਸੀ, ਉਦੋਂ ਉਹ ਮਜ਼ਦੂਰ ਗਾਇਬ ਹੋਣ ਲੱਗੇ। ਖੇਤ ਖਾਲੀ ਪਏ ਨੇ, ਮੰਡੀਆਂ ਸੁੰਨਸਾਨ ਹੋ ਗਈਆਂ ਨੇ। ਹੌਲੀ-ਹੌਲੀ ਜਿਵੇਂ ਪੰਜਾਬ ਦੀ ਆਰਥਿਕ ਵਿਵਸਥਾ ਤੇ ਬ੍ਰੇਕ ਲੱਗ ਗਈ ਹੋਵੇ। ਸੋ ਇਹ ਸਾਰਾ ਕੁਝ ਸ਼ੁਰੂ ਹੋਇਆ ਇੱਕ ਵਾਰਦਾਤ ਤੋਂ ਬਾਅਦ। ਉਸ ਵਾਰਦਾਤ ਤੋਂ ਬਾਅਦ ਪ੍ਰਵਾਸੀਆਂ ਨੂੰ ਕੱਢੇ ਜਾਣ ਦੀ ਮੰਗ ਉੱਠ ਪਈ। ਪਰ ਸੱਚੀ ਗੱਲ ਤਾਂ ਇਹ ਹੈ ਕਿ ਅਪਰਾਧ ਕੋਈ ਵੀ ਕਰ ਸਕਦਾ ਹੈ, ਭਾਵੇਂ ਉਹ ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ ਜਾਂ ਫਿਰ ਯੂਪੀ ਬਿਹਾਰ ਦਾ। ਕਹਾਣੀ ਦੀ ਸ਼ੁਰੂਆਤ 19 ਸਤੰਬਰ ਤੋਂ ਹੋਈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਦੀਪਨਗਰ ਇਲਾਕੇ 'ਚ ਇੱਕ ਛੋਟਾ ਜਿਹਾ ਬੱਚਾ ਅਚਾਨਕ ਗਾਇਬ ਹੋ ਗਿਆ। ਬੱਚਾ ਬਾਹਰ ਖੇਡ ਰਿਹਾ ਸੀ। ਉਦੋਂ ਹੀ ਇੱਕ ਸਕੂਟਰੀ ਸਵਾਰ parwasi ਉਸ ਨੂੰ ਆਪਣੇ ਨਾਲ ਲੈ ਗਿਆ। ਸਾਰੀ ਰਾਤ ਬੱਚਾ ਆਪਣੇ ਘਰ ਨਹੀਂ ਆਇਆ ਤਾਂ ਪਰਿਵਾਰ ਘਬਰਾ ਗਿਆ। ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਜਾਂਚ ਹੋਈ, ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਪਤਾ ਲੱਗਿਆ ਕਿ ਬੱਚਾ ਇੱਕ parwasi ਦੇ ਨਾਲ ਸਕੂਟਰੀ ਤੇ ਬੈਠਿਆ ਸੀ। ਅਗਲੇ ਦਿਨ ਬੱਚੇ ਦੀ ਮ੍ਰਿਤਕ ਦੇਹ ਪਿੰਡ ਦੇ ਹੀ ਸ਼ਮਸ਼ਾਨ ਘਾਟ 'ਚ ਮਿਲੀ। ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਜਿਹੜਾ parwasi ਫੜਿਆ ਗਿਆ, ਉਹ ਉੱਤਰ ਪ੍ਰਦੇਸ਼ ਦਾ ਨਿਕਲਿਆ। ਜਿਵੇਂ ਹੀ ਇਹ ਖਬਰ ਫੈਲੀ, ਗੁੱਸੇ ਦੀ ਅੱਗ ਭੜਕ ਗਈ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਪੰਜਾਬ ਤੋਂ ਬਾਹਰ ਤੋਂ ਆਉਣ ਵਾਲੇ parwasi ਹੀ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਤੇ ਅਪਰਾਧ ਕਰਦੇ ਨੇ। ਇਸ ਤੋਂ ਬਾਅਦ ਪਿੰਡਾਂ ਦੀਆਂ ਪੰਚਾਇਤਾਂ ਨੇ ਫਰਮਾਨ ਜਾਰੀ ਕਰ ਦਿੱਤਾ, ਬਈਓ ਪੰਜਾਬ ਛੱਡ ਦਿਓ। ਇਸ ਐਲਾਨ ਤੋਂ ਬਾਅਦ ਡਰ ਫੈਲ ਗਿਆ, ਖਾਸ ਕਰ ਬਿਹਾਰੀ ਤੇ ਯੂਪੀ ਤੋਂ ਆਏ ਹੋਏ ਮਜ਼ਦੂਰਾਂ 'ਚ। ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਲੋਕ ਆਪਣੇ ਸਮਾਨ ਇਕੱਠਾ ਕਰਨ ਲੱਗੇ ਤੇ ਸਟੇਸ਼ਨਾਂ ਦੇ ਵੱਲ ਚੱਲ ਪਏ। ਪੰਜਾਬ ਦੀ ਮੰਡੀਆਂ ਦੇ ਵਿੱਚ ਕੰਮ ਕਰਨ ਵਾਲੇ ਲੱਖਾਂ ਮਜ਼ਦੂਰ, ਜਿਹੜੇ ਰੋਜ਼ਗਾਰ ਦੀ ਭਾਲ ਦੇ ਵਿੱਚ ਕਈ ਸਾਲਾਂ ਤੋਂ ਇੱਥੇ ਰਹਿ ਰਹੇ ਸੀ, ਹੌਲੀ-ਹੌਲੀ ਪਲਾਇਨ ਕਰਨ ਲੱਗੇ। ਸੂਤਰਾਂ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ 1 ਲੱਖ ਤੋਂ ਵੱਧ ਯੂਪੀ ਤੇ ਬਿਹਾਰ ਵਾਲੇ ਪੰਜਾਬ ਛੱਡ ਚੁੱਕੇ ਨੇ। ਇਸ ਦਾ ਅਸਰ ਕੋਈ ਵੀ ਨਹੀਂ ਦਿਖਾਈ ਦੇ ਰਿਹਾ। ਉੱਦਾਂ ਹੀ ਸਾਰਾ ਕੰਮ ਚੱਲ ਰਿਹਾ ਹੈ, ਫੈਕਟਰੀਆਂ ਵੀ ਉੱਦਾਂ ਹੀ ਚੱਲ ਰਹੀਆਂ ਨੇ, ਖੇਤਾਂ ਦੇ ਮਾਲਿਕ ਸੁਖੀ ਨੇ, ਪਰ ਹਾਲਾਤਾਂ ਤੇ ਕਿਸੇ ਦਾ ਵੱਸ ਨਹੀਂ ਚੱਲ ਰਿਹਾ। ਪੰਚਾਇਤਾਂ ਨੇ ਫੈਸਲਾ ਕੀਤਾ ਕਿ ਬਿਹਾਰ ਤੋਂ ਆਏ ਹੋਏ ਲੋਕ ਹੁਣੇ ਹੀ ਪੰਜਾਬ ਛੱਡ ਦੇਣ।
ਨਹੀਂ ਤਾਂ ਅੰਜਾਮ ਭੁਗਤਣਾ ਪਵੇਗਾ। ਕਈ ਜਗ੍ਹਾ ਤੇ ਈ-ਰਿਕਸ਼ੇ ਤੇ ਸਪੀਕਰ ਲਾ ਕੇ ਗਲੀਆਂ-ਗਲੀਆਂ ਵਿੱਚ ਅਨਾਉਂਸਮੈਂਟ ਵੀ ਕੀਤੀ ਗਈ। ਪਰ ਹੁਣ ਸਵਾਲ ਉੱਠਦਾ ਹੈ ਕਿ ਅਪਰਾਧ ਸਿਰਫ ਬਾਹਰ ਤੋਂ ਆਉਣ ਵਾਲੇ ਲੋਕ ਹੀ ਕਰਦੇ ਨੇ ਕਿ ਪੰਜਾਬ ਦੇ ਆਪਣੇ ਲੋਕ ਅਪਰਾਧ ਦੇ ਵਿੱਚ ਸ਼ਾਮਲ ਨਹੀਂ ਹੁੰਦੇ? ਇਸ ਗੱਲ ਤੇ ਤੁਹਾਨੂੰ ਦੱਸ ਦਈਏ ਕਿ ਉਹ 5-5 ਸਾਲ ਦੇ ਬੱਚਿਆਂ ਦੇ ਨਾਲ ਅਜਿਹੀ ਘਿਨਾਉਣੀ ਹਰਕਤ ਨਹੀਂ ਕਰਦੇ। ਪਰ ਜੇਕਰ ਆਪਾਂ ਰੋਜ਼ ਹੀ ਖਬਰਾਂ ਦੇਖੀਏ ਤਾਂ ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੁੰਦੀ ਹੀ ਰਹਿੰਦੀ ਹੈ ਤੇ ਉਹਨਾਂ ਦੇ ਵਿੱਚ ਕਈ ਉੱਥੋਂ ਦੇ ਲੋਕ ਹੀ ਮੁਲਜ਼ਮ ਨਿਕਲਦੇ ਨੇ। ਇਹ ਸਾਰਾ ਦੋਸ਼ ਇਸ ਲਈ ਪ੍ਰਵਾਸੀਆਂ ਤੇ ਮੜ੍ਹਿਆ ਜਾ ਰਿਹਾ ਹੈ ਕਿਉਂਕਿ ਇੰਨੀ ਦਰਿੰਦਗੀ ਭਰੀ ਵਾਰਦਾਤ ਕੋਈ ਪੰਜਾਬੀ ਨਹੀਂ ਕਰ ਸਕਦਾ ਜਾਂ ਫਿਰ ਕਿਸੇ ਹੋਰ ਸਟੇਟ ਦਾ ਬੰਦਾ ਨਹੀਂ ਕਰ ਸਕਦਾ। ਜਿਸ ਦੇ ਕਾਰਨ ਇਹ ਸਾਰਾ ਕੁਝ ਹੋਇਆ, ਉਸ ਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਬਿਹਾਰ ਤੇ ਯੂਪੀ ਦੀਆਂ ਮਜ਼ਦੂਰਾਂ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਨੇ। ਉਹਨਾਂ ਦੇ ਪਰਿਵਾਰ ਦਹਿਸ਼ਤ ਦੇ ਮਾਹੌਲ ਵਿੱਚ ਨੇ, ਬੱਚੇ ਸਕੂਲ ਨਹੀਂ ਜਾ ਰਹੇ। ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿਣ ਵਾਲਾ parwasi ਜਲਦੀ-ਜਲਦੀ ਆਪਣੇ ਸਮਾਨ ਇਕੱਠਾ ਕਰਕੇ ਰੇਲਵੇ ਸਟੇਸ਼ਨਾਂ ਵੱਲ ਨਿਕਲ ਰਹੇ ਨੇ। ਲੋਕ ਇਹੀ ਕਹਿ ਰਹੇ ਨੇ, ਜਾਨ ਹੈ ਤਾਂ ਜਹਾਨ ਹੈ। ਇਸੇ ਡਰ ਦੀ ਵਜ੍ਹਾ ਦੇ ਨਾਲ ਹੁਣ ਮਜ਼ਦੂਰ ਕੰਮ ਛੱਡ ਰਹੇ ਨੇ, ਉਹ ਆਪਣੇ ਆਪਣੇ ਬਿਹਾਰ ਤੇ ਯੂਪੀ ਦੇ ਵੱਲ ਜਾ ਰਹੇ ਨੇ। ਵਜ੍ਹਾ ਇੱਕ ਹੀ ਹੈ ਕਿ 5 ਸਾਲ ਦੇ ਬੱਚੇ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਕਿ ਬੰਦੇ ਦੀ ਰੂਹ ਤੱਕ ਕੰਬ ਜਾਵੇ। ਜੇਕਰ parwasi ਜਾਣਗੇ ਤਾਂ ਹੀ ਪੰਜਾਬੀਆਂ ਨੂੰ ਕੰਮ ਮਿਲੇਗਾ ਤੇ ਲੋਕ ਬਾਹਰ ਨੂੰ ਨਹੀਂ ਭੱਜਣਗੇ। ਪੰਜਾਬ ਬਹੁਤ ਟਨ ਅਨਾਜ ਪੈਦਾ ਕਰਦਾ ਹੈ, ਪਰ ਜੇਕਰ ਪੰਜਾਬੀ ਹੀ parwasi ਦੀ ਤਰ੍ਹਾਂ ਹਿੰਮਤ ਕਰਕੇ ਕੰਮ ਕਰਨਗੇ ਨਾਲ ਤਾਂ ਆਪਣਾ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰਹਿ ਜਾਵੇਗਾ ਤੇ ਲੋਕ ਤਰੱਕੀ ਕਰਨਗੇ ਤੇ ਪ੍ਰਵਾਸੀਆਂ ਦੀ ਲੋੜ ਵੀ ਨਹੀਂ ਪੈਣੀ। ਜੇਕਰ ਖੇਤਾਂ ਦੇ ਵਿੱਚ ਆਪਣੇ ਹੀ ਪੰਜਾਬ ਦੇ ਲੋਕ ਝੋਨੇ ਤੇ ਕਣਕ ਦੀ ਵਢਾਈ ਕਰਨ ਤਾਂ ਜਿੰਨੀ ਮਿਹਨਤ ਕਰਨਗੇ, ਓਨਾ ਹੀ ਪੈਸਾ ਕਮਾਉਣਗੇ। ਜਿਹੜਾ ਕੰਮ parwasi ਮਜ਼ਦੂਰ ਕਰਦੇ ਸੀ, ਉਹੀ ਪੰਜਾਬੀ ਕਰ ਲੈਣ ਤਾਂ ਬਾਹਰ ਜਾਣ ਦੀ ਲੋੜ ਨਾ ਪਵੇ। ਤੇ ਪ੍ਰਵਾਸੀਆਂ ਦੇ ਨਾ ਹੋਣ ਦੇ ਪੰਜਾਬ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਜਦੋਂ parwasi ਨਹੀਂ ਸੀ, ਉਦੋਂ ਕਿਹੜਾ ਪੰਜਾਬ ਰੁਕ ਗਿਆ ਸੀ? ਇੱਕ ਗੱਲ ਇਹ ਵੀ ਹੈ ਕਿ ਇਸ ਪੂਰੇ ਮਾਮਲੇ 'ਚ ਰਾਜਨੀਤੀ ਵੀ ਸ਼ੁਰੂ ਹੋ ਗਈ ਹੈ। ਬਿਹਾਰ 'ਚ ਇਲੈਕਸ਼ਨ ਹੋਣ ਵਾਲੇ ਨੇ ਤੇ ਉੱਥੋਂ ਦੇ ਐਮਐਲਏ, ਕੁਝ ਪਾਰਟੀ ਧਾਰੀ ਲੋਕ ਇਸ ਮੁੱਦੇ ਨੂੰ ਚੁੱਕ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਲੋਕਾਂ ਦੇ ਨਾਲ ਪੰਜਾਬ ਦੇ ਵਿੱਚ ਅਣਮਨੁੱਖਤਾ ਹੋ ਰਹੀ ਹੈ ਤੇ ਇਸ ਨੂੰ ਇਲੈਕਸ਼ਨਾਂ ਦੇ ਵਿੱਚ ਪੂਰੀ ਤਰ੍ਹਾਂ ਮਾਮਲਾ ਰਗੜ ਰਗੜ ਕੇ ਚੱਲੇਗਾ। ਉੱਥੇ ਹੀ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਬਾਹਰ ਤੋਂ ਆਏ ਬਿਹਾਰੀ parwasi ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਸੋ ਦੋਸਤੋ, ਜੇਕਰ ਦੇਖਿਆ ਜਾਵੇ ਤਾਂ ਆਪਣੇ ਪੰਜਾਬ ਦੇ ਲੋਕ ਵੀ ਬਿਹਾਰ, ਗੁਜਰਾਤ, ਯੂਪੀ, ਦਿੱਲੀ ਅਜਿਹੇ ਕਾਫੀ ਸ਼ਹਿਰ ਨੇ ਜਿੱਥੇ ਉਹ ਕੰਮ ਕਰਦੇ ਨੇ, ਪਰ ਇਹਨਾਂ ਬਿਹਾਰੀਆਂ ਵਾਂਗੂ, ਪ੍ਰਵਾਸੀਆਂ ਵਾਂਗੂ ਇੱਦਾਂ ਦਰਿੰਦਗੀ ਨਹੀਂ ਕਰਦੇ, ਬੱਚਿਆਂ ਨੂੰ ਚੱਕ ਚੱਕ ਕੇ ਨਹੀਂ ਮਾਰਦੇ। ਇੱਕ ਭੈਣ ਉਹ ਕਿੱਦਾਂ ਰੋ ਰਹੀ ਸੀ ਆਪਣੇ ਭਰਾ ਦੇ ਲਈ, ਕਿਵੇਂ ਹੰਝੂ ਬਹਾ ਰਹੀ ਸੀ। ਉਸ ਨੂੰ ਉਸ ਦਾ ਭਰਾ ਕਦੇ ਨਹੀਂ ਮਿਲਣਾ, ਭਾਵੇਂ ਸਭ ਕੁਝ ਮਿਲ ਜੂ, ਪਰ ਉਸ ਨੂੰ ਆਪਣੇ ਉਹ ਭਰਾ ਕਦੇ ਨਹੀਂ ਮਿਲਣਾ। ਜਿਹੜਾ ਗੱਲਾਂ ਕਰ ਰਹੇ ਨੇ ਕਿ ਪੰਜਾਬੀ ਵਿਦੇਸ਼ਾਂ ਦੇ ਵਿੱਚ ਗਏ ਹੋਏ ਨੇ, ਤਾਂ ਉਹਨਾਂ ਨੂੰ ਦੱਸ ਦਈਏ ਕਿ ਜੇਕਰ ਪੰਜਾਬ ਦੇ ਲੋਕ ਵਿਦੇਸ਼ਾਂ 'ਚ ਗਏ ਹੋਏ ਨੇ, ਪਹਿਲਾਂ ਉਹਨਾਂ ਨੂੰ ਆਈਲੈਟਸ ਕਲੀਅਰ ਕਰਨੀ ਪੈਂਦੀ ਹੈ, ਫਿਰ 35 ਤੋਂ 45 ਲੱਖ ਲਾਣਾ ਪੈਂਦਾ ਹੈ, ਫਿਰ ਸਾਰੇ ਡਾਕੂਮੈਂਟਰੀ ਹੁੰਦੀ ਹੈ, ਸਾਰੇ ਟੈਸਟ ਹੁੰਦੇ ਨੇ, ਫਿਰ ਕਿਤੇ ਜਾ ਕੇ ਉਹਨਾਂ ਨੂੰ ਵੀਜ਼ਾ ਮਿਲਦਾ ਹੈ ਤੇ ਉਸ ਤੋਂ ਬਾਅਦ ਉਹ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ। ਪਰ ਪ੍ਰਵਾਸੀਆਂ ਦਾ ਕੀ ਹੈ? ਯੂਪੀ 'ਚ ਕਤਲ ਕਰਕੇ ਇੱਥੇ ਆ ਕੇ ਨਵਾਂ ਆਧਾਰ ਕਾਰਡ ਬਣਾ ਲੈਂਦੇ ਨੇ। ਕਿਸੇ ਨੇ ਐਮਪੀ 'ਚ ਕਤਲ ਕਰਤਾ, ਉਹ ਇੱਥੇ ਆ ਕੇ ਆਧਾਰ ਕਾਰਡ ਬਣਾ ਲੈਂਦਾ ਹੈ, ਇੱਥੇ ਆ ਕੇ ਹੋਰ ਅਪਰਾਧ ਕਰਦਾ ਹੈ। ਜੇਕਰ parwasi ਆਪਣੇ ਪੰਜਾਬ ਦੇ ਵਿੱਚ ਨਿਕਲ ਜਾਣ ਤਾਂ ਕੋਈ ਵੀ ਅਜਿਹਾ ਪੰਜਾਬ ਦਾ ਨੁਕਸਾਨ ਨਹੀਂ ਹੋਵੇਗਾ। ਵਾਪਸ ਗਏ parwasi ਵੀ ਪਰੇਸ਼ਾਨ ਨੇ, ਕਿਉਂਕਿ ਬਿਹਾਰ ਤੇ ਯੂਪੀ ਦੇ ਵਿੱਚ ਓਨਾ ਕੰਮਕਾਜ ਨਹੀਂ ਹੈ ਜਿੰਨਾ ਪੰਜਾਬ ਦੇ ਵਿੱਚ ਸੀ। ਇਸ ਲਈ ਕਾਫੀ parwasi ਕਹਿ ਰਹੇ ਨੇ ਹਾਲਾਤ ਠੀਕ ਹੋਣਗੇ ਤਾਂ ਅਸੀਂ ਵਾਪਸ ਜਾਵਾਂਗੇ, ਪਰ ਲੋਕਾਂ ਨੂੰ ਪੰਜਾਬੀਆਂ ਦਾ ਇੰਨਾ ਖੌਫ ਹੈ ਕਿ ਕੋਈ ਵੀ parwasi ਵਾਪਸ ਹੋਣ ਦੀ ਹਿੰਮਤ ਨਹੀਂ ਕਰ ਰਿਹਾ। ਸੋਸ਼ਲ ਮੀਡੀਆ ਤੇ ਵੀ ਇਸ ਮੁੱਦੇ ਤੇ ਬਹਿਸ ਛਿੜੀ ਹੋਈ ਹੈ। ਕੁਝ ਲੋਕ ਕਹਿੰਦੇ ਨੇ ਕਿ ਬਾਹਰ ਦੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਪਰ ਕੁਝ ਪੰਜਾਬੀ ਹੀ ਕਹਿ ਰਹੇ ਨੇ ਕਿ parwasi ਤੇ ਪੰਜਾਬ ਦੇ ਕੰਮਕਾਰ ਨਿਰਭਰ ਨੇ। ਕਾਫੀ ਜਗ੍ਹਾ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਿੰਦੂ parwasi ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਕਿ ਬਾਹਰ ਦੇ ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ, ਸਰਕਾਰ ਉਹਨਾਂ ਦੀ ਸੁਰੱਖਿਆ ਕਰੇਗੀ। ਪਰ ਅਸਲੀ ਗੱਲ ਤਾਂ ਇਹ ਹੈ ਕਿ ਪਿੰਡ ਦੀ ਪੰਚਾਇਤਾਂ ਤੋਂ ਮਤਿਆਂ ਤੋਂ ਬਾਅਦ parwasi ਇੰਨਾ ਡਰੇ ਹੋਏ ਨੇ, ਉਹਨਾਂ ਨੇ ਇੱਥੇ ਰੁਕਣਾ ਠੀਕ ਨਹੀਂ ਸਮਝਿਆ। ਦੁਕਾਨਾਂ ਖਾਲੀ ਕਰ ਦਿੱਤੀਆਂ ਗਈਆਂ, ਘਰ ਖਾਲੀ ਕਰ ਦਿੱਤੇ ਗਏ। ਸੋ ਦੋਸਤੋ, ਇਹ ਝੂਠ ਹੈ ਕਿ ਪ੍ਰਵਾਸੀਆਂ ਤੋਂ ਬਿਨਾਂ ਪੰਜਾਬ ਦਾ ਕੋਈ ਕੰਮ ਨਹੀਂ ਚੱਲਦਾ। ਖੇਤ ਤੋਂ ਲੈ ਕੇ ਫੈਕਟਰੀਆਂ ਤੱਕ ਉਹਨਾਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਸੋ 5 ਸਾਲ ਦੇ ਬੱਚੇ ਤੋਂ ਬਾਅਦ ਹੋਰ ਵੀ ਪ੍ਰਵਾਸ ਨੇ ਬਹੁਤ ਕਾਂਡ ਕੀਤੇ ਨੇ, ਜਿਹੜੇ ਕਿ ਹੌਲੀ-ਹੌਲੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਸੋ ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਹੈ ਕਿ parwasi ਬਿਨਾਂ ਪੰਜਾਬ ਖੜ੍ਹ ਜਾਵੇਗਾ? ਕੀ ਕੋਈ ਮੰਡੀਆਂ ਦੇ ਵਿੱਚ ਕੰਮ ਨਹੀਂ ਕਰੇਗਾ? ਕੀ ਕੋਈ ਬੋਰੀਆਂ ਚੱਕ ਕੇ ਟਰੱਕ ਦੇ ਵਿੱਚ ਲੋਡ ਨਹੀਂ ਕਰੇਗਾ? ਕੀ ਫੈਕਟਰੀਆਂ ਖੜ੍ਹ ਜਾਣਗੀਆਂ? ਸੋ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਪ੍ਰਵਾਸੀਆਂ ਨੂੰ ਕੱਢੋ, ਪ੍ਰਵਾਸੀਆਂ ਨੂੰ ਭਜਾਓ, ਪੰਜਾਬ ਬਚਾਓ, ਇਹ ਨਾਅਰਾ ਬਿਲਕੁਲ ਸਹੀ ਹੈ। ਜੇਕਰ ਆਪਣੇ ਹੀ ਪੰਜਾਬ ਦੇ ਨੌਜਵਾਨ ਮਾਤਾਵਾਂ ਭੈਣਾਂ ਮਿਹਨਤ ਕਰਨ, ਝੋਨਾ ਲਾਉਣ, ਕਣਕ ਵੱਢਣ, ਝੋਨਾ ਵੱਢਣ ਤਾਂ ਆਪਣੇ ਪੰਜਾਬ ਦਾ ਪੈਸਾ ਆਪਣੇ ਪੰਜਾਬ 'ਚ ਹੀ ਰਹੇਗਾ, ਨਾਲੇ ਭਾਈਚਾਰਕ ਸਾਂਝ ਵਧੇਗੀ, ਲੋਕਾਂ ਨਾਲ ਮੇਲ ਮਿਲਾਪ ਹੋਵੇਗਾ ਤੇ ਨਾਲ ਆਪਣੇ ਕੰਮ ਕਰਨਗੇ। ਜੇਕਰ ਪੰਜਾਬ ਦੇ ਵਿੱਚ parwasi ਨਾ ਆਉਂਦੇ ਤਾਂ 12-12 ਘੰਟੇ ਦੇ 8000 ਰੁਪਏ ਦੇ ਵਿੱਚ ਕੰਮ ਨਹੀਂ ਕਰਨਾ ਪੈਂਦਾ। ਜੇਕਰ parwasi ਯੂਪੀ ਬਿਹਾਰ ਤੋਂ ਇੱਥੇ ਆਏ ਤਾਂ ਫੈਕਟਰੀਆਂ ਜਿਹੜੇ ਮਾਲਕ ਨੇ, ਉਹ ਰੇਟ 8000 ਦੇ ਵਿੱਚ 12-12 ਘੰਟੇ ਕੰਮ ਕਰਵਾਉਂਦੇ ਨੇ, ਤਾਂ ਸਾਡੇ ਪੰਜਾਬੀਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਸੀ, ਆਪਣੀਆਂ ਜ਼ਮੀਨਾਂ ਵੇਚਣ ਦੀ ਲੋੜ ਨਹੀਂ ਸੀ। ਸੋ ਬਾਕੀ ਆਪਣੇ ਵਿਚਾਰ, ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢਣਾ ਚਾਹੀਦਾ ਹੈ ਜਾਂ ਫਿਰ ਨਹੀਂ। ਸੋ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਪੰਜਾਬੀ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਕਹਾਣੀ ਦੇ ਨਾਲ, ਇੱਕ ਹੋਰ ਸੱਚੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।